ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਦੀ recipe ਬਹੁਤ ਹੀ ਈਜ਼ੀ ਹੈ, ਕਿਉਂਕਿ ਕਈ ਵਾਰੀ ਆਪਣਾ ਮਨ ਕਰਦਾ ਹੈ ਕਿ ਕੋਈ ਜ਼ਿਆਦਾ ਆਪਾਂ ਰੋਟੀ ਨਾ ਬਣਾਈਏ, ਕੁਝ ਹੈਵੀ ਨਾ ਬਣਾਈਏ, ਕੁਝ ਹਲਕਾ ਫੁਲਕਾ ਬਣਾ ਕੇ ਖਾਈਏ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਮਸਾਲਾ ਪਾਓ, ਜੋ ਕਿ ਬੜੀ ਜਲਦੀ ਬਣ ਕੇ ਤਿਆਰ ਹੁੰਦੇ ਨੇ। ਚਲੋ ਜੀ, ਫਿਰ ਸ਼ੁਰੂ ਕਰਦੇ ਅੱਜ ਦੀ ਆਪਣੀ recipe. ਇਹ ਸਾਰਾ ਸਮਾਨ ਹੈ ਜੋ ਸਾਨੂੰ ਮਸਾਲਾ ਪਾਓ ਲਈ ਚਾਹੀਦਾ ਹੈ। ਇਹ ਵਾਲੇ ਮੈਂ ਪਾਓ ਲਏ ਨੇ, ਤੁਸੀਂ ਕੋਈ ਵੀ ਲੈ ਸਕਦੇ ਹੋ ਜਿਹੜੇ ਤੁਹਾਨੂੰ ਪਸੰਦ ਨੇ। ਸਭ ਤੋਂ ਪਹਿਲਾਂ ਆਪਾਂ ਮਸਾਲਾ ਬਣਾ ਕੇ ਰੈਡੀ ਕਰਾਂਗੇ। ਇਹ ਲਸਣ ਅਦਰਕ ਇਹਨੂੰ ਮੈਂ ਬਰੀਕ ਕੱਟਿਆ ਤੇ ਇਹਨੂੰ ਦਰਦਰੀ ਪੇਸਟ ਬਣਾ ਲਾਂਗੇ ਤੇ ਫਿਰ ਆਪਾਂ ਕਰਦੇ ਹਾਂ ਜੀ ਤੜਕੇ ਦੀ ਤਿਆਰੀ। ਕੜਾਈ ਵਿੱਚ ਮੈਂ ਇੱਕ ਚਮਚਾ ਰਿਫਾਈਨਡ ਆਇਲ ਲਿਆ ਹੈ, ਨਾਲ ਹੀ ਇੱਕ ਚਮਚਾ ਬਟਰ ਪਾ ਦਾਂਗੇ। ਇਸ ਦੇ ਨਾਲ ਹੀ ਅੱਧਾ ਚਮਚਾ ਜੀਰਾ, ਕੱਟੇ ਹੋਏ ਬਰੀਕ ਪਿਆਜ਼। ਇਹ ਮੈਂ ਇੱਕ ਵੱਡਾ ਪਿਆਜ਼ ਲਿਆ ਸੀ, ਉਹਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ ਹੈ। ਪਿਆਜ਼ਾਂ ਨੂੰ ਆਪਾਂ ਇੰਨਾ ਕੁ ਭੁੰਨਾਂਗੇ। ਹੁਣ ਇਹਦੇ ਵਿੱਚ ਇਹ ਦਰਦਰਾ ਕੁੱਟਿਆ ਹੋਇਆ ਲਸਣ ਅਦਰਕ, ਇਹਦਾ ਪੇਸਟ ਪਾ ਦਾਂਗੇ। ਲਸਣ ਅਦਰਕ ਦਾ ਕੱਚਾਪਨ ਕੱਢ ਕੇ ਫਿਰ ਟਮਾਟਰ ਐਡ ਕਰਾਂਗੇ। ਲਸਣ ਅਦਰਕ ਭੁੱਜ ਗਿਆ, ਹੁਣ ਇਹਦੇ ਵਿੱਚ ਆਪਾਂ ਟਮਾਟਰ ਪਾਉਣੇ। ਟਮਾਟਰ ਦੇ ਨਾਲ ਹੀ ਕੱਟੀ ਹੋਈ ਬਰੀਕ ਹਰੀ ਮਿਰਚ, ਸਵਾਦ ਅਨੁਸਾਰ ਨਮਕ, ਟਮਾਟਰ ਥੋੜਾ ਪੱਕਦਾ ਹੈ ਤੇ ਫਿਰ ਇਹਦੇ ਵਿੱਚ ਆਪਾਂ ਸ਼ਿਮਲਾ ਮਿਰਚ ਐਡ ਕਰਾਂਗੇ, ਕਿਉਂਕਿ ਸ਼ਿਮਲਾ ਮਿਰਚ ਬਹੁਤ ਹੀ ਜਲਦੀ ਸੌਫਟ ਹੋ ਜਾਂਦੀ ਹੈ, ਪੱਕ ਜਾਂਦੀ ਹੈ। ਟਮਾਟਰ ਆਪਣੇ ਸੌਫਟ ਹੋ ਗਏ ਨੇ, ਹੁਣ ਇਹਦੇ ਵਿੱਚ ਕੱਟੀ ਹੋਈ ਬਰੀਕ ਸ਼ਿਮਲਾ ਮਿਰਚ ਪਾ ਦਾਂਗੇ। ਇਹਦੇ ਆਪਾਂ ਬੀ ਕੱਟਦੇ ਨੇ, ਇਕੱਲੀ ਸ਼ਿਮਲਾ ਮਿਰਚ ਹੀ ਹੈ। ਇਹਨੂੰ ਇਸ ਤਰ੍ਹਾਂ ਆਪਾਂ ਬਰੀਕ ਕੱਟ ਲਿਆ ਹੈ। ਹੁਣ ਇਹਦੇ ਵਿੱਚ ਆਪਾਂ ਮਸਾਲੇ ਪਾਉਣੇ ਆ। ਅੱਧਾ ਚਮਚਾ ਧਨੀਆ ਪਾਊਡਰ, ਅੱਧੇ ਚਮਚੇ ਤੋਂ ਘੱਟ ਗਰਮ ਮਸਾਲਾ, ਅੱਧਾ ਚਮਚ ਕਾਲੀ ਮਿਰਚ ਪਾਊਡਰ, ਅੱਧਾ ਚਮਚਾ ਦੇਗੀ ਮਿਰਚ, ਬਿਲਕੁਲ ਥੋੜੀ ਜਿਹੀ ਹਲਦੀ। ਇਸ ਦੇ ਨਾਲ ਹੀ ਇੱਕ ਚਮਚਾ ਪਾਓ ਭਾਜੀ ਮਸਾਲਾ। ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਅੱਧੇ ਚਮਚੇ ਤੋਂ ਘੱਟ ਹਲਕਾ ਜਿਹਾ ਅਮਚੂਰ, ਬਿਲਕੁਲ ਥੋੜਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਮਸਾਲੇ ਜਲਣ ਨਾ।
ਮਸਾਲਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਹੁਣ ਇਹਦੇ ਵਿੱਚ ਆਪਾਂ ਕੱਟਿਆ ਹੋਇਆ ਬਰੀਕ ਧਨੀਆ ਤੇ ਇੱਕ ਨਿੰਬੂ ਦਾ ਰਸ ਪਾਵਾਂਗੇ। ਮਸਾਲਾ ਆਪਣਾ ਬਿਲਕੁਲ ਤਿਆਰ ਹੈ ਤੇ ਹੁਣ ਆਪਾਂ ਇਹ ਵਾਲੇ ਪਾਓ ਇਹਨਾਂ ਨੂੰ ਦੋ ਹਿੱਸਿਆਂ ਵਿੱਚ ਕੱਟ ਕੇ ਤਿਆਰ ਕਰਾਂਗੇ। ਇਹਨਾਂ ਨੂੰ ਇਸ ਤਰ੍ਹਾਂ ਆਪਾਂ ਕੱਟ ਲਿਆ ਹੈ, ਆਹ ਦੇਖੋ। ਤੇ ਹੁਣ ਆਪਾਂ ਇੱਧਰ ਇੱਕ ਤਵੇ ਉੱਪਰ ਥੋੜ੍ਹਾ ਜਿਹਾ ਤੇਲ ਤੇ ਥੋੜ੍ਹਾ ਜਿਹਾ ਬਟਰ ਪਾਵਾਂਗੇ। ਥੋੜ੍ਹਾ ਜਿਹਾ ਤੇਲ ਪਾਇਆ ਤੇ ਥੋੜ੍ਹਾ ਜਿਹਾ ਬਟਰ ਪਾ ਦਾਂਗੇ। ਇਹਦੇ ਨਾਲ ਹੀ ਥੋੜ੍ਹਾ ਮਸਾਲਾ ਪਾ ਲਾਂਗੇ। ਇਸ ਤਰ੍ਹਾਂ ਇਹ ਵਾਲੇ ਆਪਾਂ ਬੰਦ ਸੇਕ ਲਾਂਗੇ। ਹੁਣ ਇਸ ਤੇ ਆਪਾਂ ਥੋੜ੍ਹਾ ਜਿਹਾ ਆਲੂ ਭੁਜੀਆ ਪਾਵਾਂਗੇ, ਇਹਦੇ ਨਾਲ ਇਹਨਾਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਮਸਾਲਾ ਪਾਓ ਬਣ ਕੇ ਰੈਡੀ ਨੇ। ਹੁਣ ਇਹਨੂੰ ਆਪਾਂ ਕਰਦੇ ਹਾਂ ਜੀ ਸਰਵ। ਥੋੜ੍ਹਾ ਜਿਹਾ ਤੇ ਪਾਉਂਦੇ ਹਾਂ ਜੀ ਆਪਾਂ ਨਿੰਬੂ ਦਾ ਰਸ, ਇਹਨੂੰ ਹੋਰ ਚਟਪਟਾ ਕਰਨ ਲਈ। ਲਓ ਜੀ, ਆਪਣੇ ਬਹੁਤ ਹੀ ਟੇਸਟੀ ਮਸਾਲਾ ਪਾਓ ਬਣ ਕੇ ਬਿਲਕੁਲ ਰੈਡੀ ਨੇ। ਦੇਖੋ ਕਿੰਨੇ ਸੋਹਣੇ ਬਣੇ ਨੇ। ਇਹ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਨੇ। ਬੜੀ ਈਜ਼ੀ recipe ਹੈ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੋਈ ਹੈ। ਸੋ ਇਹ ਸੀ ਮੇਰਾ ਤਰੀਕਾ ਮਸਾਲਾ ਪਾਓ ਬਣਾਉਣ ਦਾ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ recipe ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ recipe ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।